ਸਰਕਾਰ ਜਿੰਦਾਬਾਦ, Punjab ਸਰਕਾਰ ਮੁਰਦਾਬਾਦ, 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 ਹੁਣ ਵੀ ਜੇ ਕਿਸੇ ਦੀ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਦੂਰ ਕਰ ਕਰਵਾਉਣ ਦੇ ਲਈ ਮੌਕਾ ਦੇ ਦਿੱਤਾ ਜਾਣਾ ਚਾਹੀਦਾ, ਕਿਉਂਕਿ ਆਰਓ ਨੇ ਦੇਖਣਾ। ਪਰ ਇੱਕ ਆਰਓ ਦੇ ਕੋਲ ਦੋ ਕੇਸਾਂ ਦੇ ਵਿੱਚ ਦੋਗਲੀ ਨੀਤੀ ਕਿਉਂ ਅਪਣਾ ਰਹੀ ਹੈ ਸਰਕਾਰ? ਮਾਮਲਾ ਸਿਰਫ ਇੱਥੇ ਖੜਾ ਕਿ ਜਿਹੜਾ ਵਿਅਕਤੀ ਨੇ ਆਪਣੀ ਜਾਣਕਾਰੀ ਨਹੀਂ ਦਿੱਤੀ, ਇੱਕ ਨੇ ਐਪਲੀਕੇਸ਼ਨ ਦੇ ਕੇ ਕਹਿ ਦਿੱਤਾ ਜੀ ਆ ਮੇਰਾ ਐਫੀਡੇਵਿਟ ਲੈ ਲਓ, ਉਹ ਸਹੀ ਪਾਇਆ ਗਿਆ, ਬਿਲਕੁਲ ਸਹੀ ਪਾਇਆ। ਜਦੋਂ ਐਸੀ ਐਫੀਡੇਵਿਟ ਦੇ ਰਹੇ ਹਾਂ, ਕਹਿੰਦੇ ਜੀ ਇਹ ਤੁਸੀਂ ਤੁਸੀਂ ਜਿਹੜਾ ਹੈਗਾ ਇਲੈਕਸ਼ਨ ਪਟੀਸ਼ਨ ਦੇ ਵਿੱਚ ਜਾਓ। ਇਹ ਫਿਰ ਦੋਗਲੀ ਨੀਤੀ ਜਿਹੜੀ ਇਹ ਬਿਲਕੁਲ ਗਲਤ ਹੈ। Punjab ਸਰਕਾਰ ਦੀ ਮੈਂ ਨਿਖੇਧੀ ਕਰਦਾ। ਚੋਣਾਂ ਵੋਟਾਂ ਨਾਲ ਹੋਣੀਆਂ, ਜਿਹੜਾ ਵੀ ਜਿੱਤੇਗਾ ਅਸੀਂ ਉਹਨੂੰ ਵਧਾਈ ਦੇਣ ਜਾਵਾਂਗੇ, ਪਰ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ ਇਹ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ ਹੈ। ਮੈਂ ਇਸ ਸਬੰਧ ਦੇ ਅੰਦਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਇਆ, ਮੈਂ ਇਸ ਸਬੰਧ ਦੇ ਵਿੱਚ ਏਡੀਸੀ ਡਿਵੈਲਪਮੈਂਟ ਨੂੰ ਮਿਲ ਕੇ ਆਇਆ, ਮੈਂ ਇਸ ਵਿਸ਼ੇ ਦੇ ਸਬੰਧ ਦੇ ਵਿੱਚ ਐਸਡੀਐਮ Adampur ਨੂੰ ਮਿਲ ਕੇ ਆਇਆ, ਲੇਕਿਨ ਕੋਈ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਸੋ ਮੈਂ ਮੀਡੀਆ ਕਰਮੀਆਂ ਦੇ ਰਾਹੀਂ ਇਹ ਬੇਨਤੀ ਕਰਾਂਗਾ ਕਿ ਸਾਡੀ ਗੱਲ ਜਿਹੜੀ ਹੈ ਉਹ Punjab ਸਰਕਾਰ ਦੇ ਕੰਨਾਂ ਤੱਕ ਪਹੁੰਚਾਓ ਵੀ ਕਿਸੇ ਨਾਲ ਵੀ ਕੋਈ ਧੱਕਾ ਨਾ ਕਰੋ। ਵੋਟਾਂ ਲੋਕਾਂ ਨੇ ਪਾਉਣੀਆਂ, ਵੋਟਾਂ ਪੇਪਰਾਂ ਨੇ ਨਹੀਂ ਪਾਉਣੀਆਂ। ਇਸ ਕਰਕੇ ਸਾਰਿਆਂ ਨਾਲ ਬਰਾਬਰ ਦਾ ਇਨਸਾਫ ਕਰੋ, ਧੱਕੇਸ਼ਾਹੀ ਨਾ ਕਰੋ। ਮੀਡੀਆ ਵਾਲਿਆਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੂੰ ਲੜਨ ਦਾ ਅਧਿਕਾਰ ਦਿਓ, ਜੇ ਕਿਸੇ ਦੀ ਕੋਈ ਕਮੀ ਪੇਸ਼ੀ ਆ ਉਹਨੂੰ ਦੂਰ ਕਰ ਦਿਓ। ਇਹ ਮੈਂ ਕੱਲ ਵੀ ਕਹਿ ਕੇ ਗਿਆ, ਮੀਡੀਆ 'ਚ ਵੀ ਛਪਿਆ। ਮੈਂ ਕਹਿੰਦਾ ਸਭ ਨੂੰ ਅਧਿਕਾਰ ਦਿਓ ਲੜਨ ਦਾ, ਪਰ ਤੁਸੀਂ ਸਾਡੇ ਨਾਲ ਕਿਉਂ ਧੱਕਾ ਕਰ ਰਹੇ ਹੋ? ਸਾਡੇ ਵਿਅਕਤੀ ਦੇ ਪੇਪਰ ਕਿਉਂ ਰਿਜੈਕਟ ਕਰ ਰਹੇ ਹੋ? ਮੇਰਾ ਸਿਰਫ ਇੰਨਾ ਸਵਾਲ ਹੈ ਕਿ ਦੋਨਾਂ ਦੇ ਸਬੂਤ ਮੇਰੇ ਕੋਲ ਹੈ। ਅਗਰ ਕੋਈ ਪ੍ਰੈਸ ਦਾ ਮੀਡੀਆ ਇਸ ਸੰਬੰਧ 'ਚ ਮੈਨੂੰ ਪੁੱਛਣਾ ਚਾਹੁੰਦਾ ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ। ਕੋਈ ਸਵਾਲ ਤੁਹਾਡਾ ਹੋਵੇ ਤਾਂ ਮੈਂ ਕਰ ਸਕਦਾ। Punjab ਸਰਕਾਰ ਹਾਏ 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 ਹਾਏ, Punjab ਸਰਕਾਰ ਮੁਰਦਾਬਾਦ, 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 Punjab ਸਰਕਾਰ ਮੁਰਦਾਬਾਦ, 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 Punjab ਸਰਕਾਰ ਹਾਏ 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 ਹਾਏ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੇਇਨਸਾਫੀ ਨਹੀਂ ਚੱਲਾਂਗੇ, ਨਹੀਂ ਚੱਲਾਂਗੇ, ਨਹੀਂ ਚੱਲਾਂਗੇ। ਆਪ ਸਰਕਾਰ ਹਾਏ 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 ਹਾਏ, ਆਪ ਸਰਕਾਰ ਹਾਏ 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 ਹਾਏ, ਦੋਗਲੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਦੋਗਲੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਗਲੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਗਲੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਨੂੰ ਵੀ ਤੁਸੀਂ ਲੜਨ ਦਾ ਅਧਿਕਾਰ ਦੇਣਾ, ਉਹਨਾਂ ਨੂੰ ਅਧਿਕਾਰ ਦਿਓ, ਪਰ ਸਾਡੇ ਵਿਅਕਤੀ ਦੇ ਪੇਪਰ ਵੀ ਸਾਡੇ ਵਿਅਕਤੀ ਦੇ ਪੇਪਰ ਵੀ ਤਲਵਿੰਦਰ ਸਿੰਘ ਦੇ ਸਹੀ ਪਾਏ ਜਾਣੇ ਚਾਹੀਦੇ ਨੇ। ਔਰ ਦੋਨਾਂ ਦੇ ਆਰਡਰ ਮੇਰੇ ਕੋਲ ਹੈ। ਇਹਦੇ ਵਿੱਚ ਜਿਹੜਾ ਨੋਮੀਨੇਸ਼ਨ ਪੇਪਰ ਭਰਿਆ ਜਾਂਦਾ, ਉਹਦੇ ਵਿੱਚ ਲਿਖਿਆ ਜਾਂਦਾ ਕਿ ਮੇਰੇ ਵਿਰੁੱਧ ਨਮਨ ਕੇਸ ਜਿਨ੍ਹਾਂ ਦੀ ਅਦਾਲਤ ਵੱਲੋਂ ਸੁਣਵਾਈ ਹੋ ਚੁੱਕੀ ਹੈ, ਉਹਦਾ ਥੱਲੇ ਵੇਰਵਾ ਦੇਣਾ ਹੁੰਦਾ। ਸਾਡੇ ਇੱਕ ਵਿਅਕਤੀ ਨੇ ਉਹਦਾ ਵੇਰਵਾ ਨਹੀਂ ਦਿੱਤਾ, ਉਹਦੇ ਪੇਪਰ ਰੱਦ ਕਰ ਦਿੱਤੇ ਗਏ, ਠੀਕ ਹੈ। ਪਰ ਤੁਸੀਂ ਕਾਲਰੇ ਕੇਸ ਦੇ ਅੰਦਰ ਜਿਹੜੇ ਵਿਅਕਤੀ ਨੇ ਜਾਣਕਾਰੀ ਨਹੀਂ ਦਿੱਤੀ, ਜਦੋਂ ਇੱਕ Objection ਲਗਾਇਆ ਗਿਆ, Objection ਲਗਾਉਣ ਤੋਂ ਬਾਅਦ ਜਾਣਕਾਰੀ ਦਿੱਤੀ ਗਈ, ਤੁਸੀਂ ਉਹਨਾਂ ਦੇ ਪੇਪਰ ਐਕਸੈਪਟ ਕਰ ਰਹੇ ਹੋ। ਤੁਸੀਂ ਕਰੋ ਜੀ, ਸਦਕੇ ਕਰੋ। ਇਹ ਆਰਓ ਦੇਖੇਗਾ, ਇਹ Election Commission ਦੇਖੇਗਾ, ਇਹ ਹੋਰ ਅਧਿਕਾਰੀ ਦੇਖਣਗੇ, ਪਰ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ? ਮਾਮਲਾ ਬੜਾ ਸਾਫ਼ ਹੈ। ਇਸ ਕਰਕੇ Punjab ਸਰਕਾਰ ਦੀ ਨੀਅਤ ਜਿਹੜੀ ਹੈ ਉਹ ਬੜੀ ਸ਼ੱਕ ਦੇ ਘੇਰੇ ਵਿੱਚ ਆ ਗਈ ਹੈ। ਇਸ ਕਰਕੇ ਮੈਨੂੰ ਇੱਥੇ ਆਉਣਾ ਪਿਆ। ਮੈਂ ਇਸ ਹਲਕੇ ਦਾ ਨੁਮਾਇੰਦਾ, ਇਸ ਹਲਕੇ ਦਾ MLA ਆ।
ਬਿਆਸ ਪਿੰਡ, ਵਾਰਡ ਨੰਬਰ ਸੱਤ ਅੱਠ ਨੌਂ।
ਜਦੋਂ ਕਿਸੇ ਦੇ ਨਾਲ ਕੋਈ ਵੀ ਧੱਕਾ ਹੋਵੇ, ਮੈਂ ਕਹਿੰਦਾ ਕਿਸੇ ਨਾਲ ਵੀ ਨਾ ਕਰੋ। ਮੈਂ ਕੱਲ ਵੀ ਇੱਥੇ ਆਇਆ ਸੀ, ਮੈਂ ਆ ਕੇ ਕਿਹਾ ਕਿ ਪੇਪਰ ਸਭ ਦੇ ਸਹੀ ਪਾ ਦਿਓ।
ਬਿਆਸ ਪਿੰਡ, ਵਾਰਡ ਨੰਬਰ
Sarpanch ਦੇ ਉਮੀਦਵਾਰ ਆ ਜਾਣ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ
ਪੰਚ ਦੇ ਉਮੀਦਵਾਰ ਤਿਆਰ ਰਹਿਣ।
ਕਿ ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਆ। ਇੱਕ ਬਹੁਤ ਇੰਟਰਸਟਿੰਗ ਕੇਸ ਜਿਹੜਾ, ਇੱਕ ਬਹੁਤ ਗੰਭੀਰਤਾ ਵਾਲਾ ਕੇਸ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਕਿ ਤਲਵਿੰਦਰ ਸਿੰਘ ਨੇ ਕਾਲੇ ਬੱਕਰੇ ਦੀ Panchayat ਦੇ ਲਈ, ਸਰਪੰਚੀ ਦੇ ਲਈ ਉਹਨਾਂ ਨੇ ਇਹ ਨੋਮੀਨੇਸ਼ਨ ਕੀਤਾ ਔਰ ਉਹਨਾਂ ਦੇ ਪੇਪਰ ਜਿਹੜੇ ਆ ਉਹ ਸਹੀ ਪਾਏ ਗਏ ਔਰ ਉਹਦੀ ਲਿਸਟ ਜਿਹੜੀ ਹੈ ਉਹ ਬਾਹਰ ਲਗਾ ਦਿੱਤੀ ਗਈ ਕਿ ਉਹਨਾਂ ਦੇ ਪੇਪਰ ਜਿਹੜੇ ਆ ਉਹ ਸਹੀ ਪਾਏ ਗਏ ਆ। ਉਹਦੀ ਲਿਸਟ ਬਾਹਰ ਚਿਪਕਾ ਦਿੱਤੀ ਗਈ। ਔਰ ਬੜੀ ਹੈਰਾਨੀ ਦੀ ਗੱਲ ਕਿ ਜਦੋਂ ਸਰਦਾਰ ਤਲਵਿੰਦਰ ਸਿੰਘ ਹੁਣੀ ਆਪਣਾ ਪੇਪਰ ਜਿਹੜਾ ਜਾਂ ਨਾ ਨਿਸ਼ਾਨ ਲੈਣ ਵਾਸਤੇ ਗਏ ਤਾਂ ਉਹਨਾਂ ਨੂੰ ਕਿਹਾ ਕਿ ਬਾਹਰ ਲਿਸਟ ਨਵੀਂ ਲੱਗ ਗਈ ਹੈ, ਤੁਹਾਡਾ ਇਹਦੇ ਵਿੱਚ ਨਾਂ ਨਹੀਂ ਹੈ। ਬੜੀ ਹੈਰਾਨੀ ਦੀ ਗੱਲ ਹੈ। ਉਹਦੇ ਪੇਪਰ ਇਸ ਕਰਕੇ ਰੱਦ ਕੀਤੇ ਕਿ ਉਹਨਾਂ ਦੇ ਖਿਲਾਫ ਕੋਈ ਕੇਸ ਦੇ ਅੰਦਰ ਉਹਨਾਂ ਨੂੰ ਸਜ਼ਾ ਹੋਈ ਹੈ।
ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਉਹਨਾਂ ਨੇ ਆਪਣੇ ਪੇਪਰਾਂ ਦੇ ਵਿੱਚ ਜਿਹੜਾ ਆ ਉਹ ਕਿਤੇ ਵੀ ਸਜ਼ਾ ਹੋਈ ਦਾ ਜ਼ਿਕਰ ਨਹੀਂ ਕੀਤਾ। ਮੈਂ ਕਿਹਾ ਬਿਲਕੁਲ ਠੀਕ ਹੈ, ਜੇ ਉਹਨਾਂ ਨੇ ਕੋਈ ਨਹੀਂ ਜ਼ਿਕਰ ਕੀਤਾ ਤੇ ਉਹਨਾਂ ਦੇ ਪੇਪਰ ਰੱਦ ਕਰ ਦਿੱਤੇ ਆ, ਤੁਹਾਡੇ ਅਸੀਂ ਫੈਸਲੇ ਨੂੰ ਮੰਨਦੇ ਆ। ਪਰ ਇੱਕ ਦੂਜਾ ਮਾਮਲਾ ਹੋਰ ਬੜਾ ਇੰਟਰਸਟਿੰਗ ਆ, ਕਾਲਰੇ ਪਿੰਡ ਦਾ। ਕਾਲਰੇ ਪਿੰਡ ਦੇ ਸਾਬਕਾ Sarpanch ਸਾਹਿਬ, ਉਹਨਾਂ ਨੇ ਆਪਣਾ Nomination Paper File ਕੀਤਾ ਤੇ ਉਹਨਾਂ ਨੇ ਵੀ ਆਪਣੇ ਨੋਮੀਨੇਸ਼ਨ ਪੇਪਰਾਂ ਦੇ ਵਿੱਚ, ਮੇਰੇ ਕੋਲ ਮੌਜੂਦ ਹੈ, ਜਦੋਂ ਪਿਛਲੀ ਵਾਰ Sarpanch ਬਣੇ ਉਹਨਾਂ ਨੇ ਉਦੋਂ ਵੀ ਕਿਸੇ ਕੇਸ ਦਾ ਜ਼ਿਕਰ ਨਹੀਂ ਕੀਤਾ ਤੇ ਇਸ ਵਾਰੀ ਅਪਲਾਈ ਕੀਤਾ, ਕਿਸੇ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਜ਼ਿਕਰ ਨਹੀਂ ਕੀਤਾ।
ਹਾਂਜੀ, ਮੈਂ ਕੀਤਾ ਜੀ, ਮੈਂ ਖੜਾ Sarpanch, ਮੈਂ ਕੀਤਾ ਆ ਜੀ। ਮੈਂ ਅਠਾਰਾਂ ਦੇ ਵਿੱਚ ਬਕਾਇਦਾ ਪੀਵੀਸੀ ਲਾਈ ਆ ਪੁਲਿਸ ਤੋਂ ਲੈ ਕੇ।
ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਤੁਸੀਂ ਇਲੈਕਸ਼ਨ ਲੜੋ, ਤੁਹਾਡਾ ਧੰਨਵਾਦ ਕਰਦਾ। ਮੈਂ ਜਾਣਕਾਰੀ ਦੇਣੀ ਚਾਹੁੰਦਾ ਸਿਰਫ ਕੇਸ ਦੀ ਕਿ ਇਹਨਾਂ ਦੇ ਪੇਪਰ ਜਿਹੜੇ ਆ ਉਹ ਸਹੀ ਪਾਏ ਜਾ ਰਹੇ ਆ, ਉਹ ਇਲੈਕਸ਼ਨ ਲੜਨ, ਉਹਨਾਂ ਦੇ ਸਹੀ ਮੰਨੋ। ਮੈਂ ਕਹਿ ਨਹੀਂ ਰਿਹਾ ਕਿ ਉਹਨਾਂ ਦੇ ਉੱਤੇ ਕੋਈ ਦੋਸ਼ ਹੈ, ਉਹਨਾਂ ਦੇ ਪੇਪਰ ਨੂੰ ਵੀ ਸਹੀ ਮੰਨ ਲਓ, ਪਰ ਸਾਡੇ ਪੇਪਰ ਜਿਹੜੇ ਰੱਦ ਕੀਤੇ ਜਾ ਰਹੇ ਆ, ਕੇਸ ਸੇਮ ਹੈ। ਮੇਰਾ ਸਿਰਫ ਇਹ ਕਹਿਣ ਦਾ ਮਤਲਬ ਆ ਬਈ ਕੇਸ ਸੇਮ ਆ, ਸਾਡੇ ਪੇਪਰ ਰੱਦ ਕੀਤੇ ਜਾ ਰਹੇ ਆ ਔਰ ਦੂਸਰੇ ਕੇਸ ਦੇ ਵਿੱਚ ਪੇਪਰ ਜਿਹੜੇ ਆ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਦਿੱਤਾ ਜਾ ਰਿਹਾ। ਮੇਰਾ ਕਿਸੇ ਨਾਲ ਕੋਈ ਮਤਲਬ ਨਹੀਂ ਹੈ, ਮੈਂ ਕਹਿੰਦਾ ਸਭ ਨੂੰ ਲੜਨ ਦਾ ਅਧਿਕਾਰ ਦਿਓ, ਜਿਹੜਾ ਮਰਜ਼ੀ ਕੋਈ ਪਿੰਡ ਦਾ Sarpanch ਹੋਵੇ, ਪੰਚ ਹੋਵੇ, ਸਾਬਕਾ ਹੋਵੇ, ਜਿਹੜਾ ਮਰਜ਼ੀ ਹੋਵੇ।